ਬੀਤੇ ਦਿਨੀ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਆਉਂਦੇ ਪਿੰਡ ਕਾਲੇਵਾਲ ਫੱਤੂ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਕੋਟਫਤੂਹੀ ਚੌਕੀ ਦੇ ਪੁਲਿਸ ਅਧਿਕਾਰੀਆਂ ਵੱਲੋਂ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਪਰੰਤੂ ਹੁਣ ਗ੍ਰਿਫਤਾਰ ਕੀਤੇ ਗਏ ਨੌਜਵਾਨ ਦੇ ਪਰਿਵਾਰ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਤੇ ਧੱਕੇਸ਼ਾਹੀ ਕਰਨ ਦੇ ਦੋਸ਼ ਲਾਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਨੌਜਵਾਨ ਗੁਰਮੁਖ ਸਿੰਘ ਉਰਫ ਭੋਲਾ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਪੁੱਤ ਨੂੰ ਬੀਤੇ ਦਿਨੀ ਕੋਟਫਤੂਹੀ ਚੌਂਕੀ ਵੱਲੋਂ ਚੋਰੀ ਦੇ ਸਬੰਧ ਦੇ ਵਿੱਚ ਪੁੱਛਗਿੱਛ ਲਈ ਬੁਲਾਇਆ ਗਿਆ ਸੀ, ਪਰੰਤੂ ਜਦੋਂ ਇਹ ਕੋਟਫਤੂਹੀ ਚੌਕੀ ਦੇ ਅਧਿਕਾਰੀਆਂ ਵੱਲੋਂ ਉਹਨਾਂ ਦੇ ਪੁੱਤ ਨੂੰ ਚੌਕੀ ਦੇ ਵਿੱਚ ਬੁਲਾਇਆ ਗਿਆ ਸੀ ਤਾਂ ਉਸ ਦਿਨ ਉਹਨਾਂ ਵੱਲੋਂ ਛੱਡ ਵੀ ਦਿੱਤਾ ਗਿਆ ਸੀ ਤੇ ਅਗਲੇ ਦਿਨ ਮੁੜ ਤੋਂ ਚੌਕੀ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ ਤੇ ਜਦੋਂ ਅਗਲੇ ਦਿਨ ਉਹਨਾਂ ਦਾ ਪੁੱਤ ਚੌਕੀ ਦੇ ਵਿੱਚ ਪੇਸ਼ ਹੁੰਦਾ ਹੈ ਤਾਂ ਇਸ ਤੋਂ ਬਾਅਦ ਪੁਲਿਸ ਚੌਕੀ ਦੇ ਅਧਿਕਾਰੀਆਂ ਵੱਲੋਂ ਉਹਨਾਂ ਦੇ ਪੁੱਤ ਨੂੰ ਘਰ ਵਾਪਸ ਨਹੀਂ ਭੇਜਿਆ ਜਾਂਦਾ ਤੇ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਪੁੱਤ ਉੱਪਰ ਪੁਲਿਸ ਵੱਲੋਂ ਧੱਕੇਸ਼ਾਹੀ ਕਰਦਿਆਂ ਹੋਇਆਂ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਬੀਤੇ ਦਿਨੀ ਪਿੰਡ ਕਿਸੇ ਨਜ਼ਦੀਕੀ ਪਿੰਡ ਦੇ ਵਿੱਚ ਇੱਕ NRI ਦੇ ਘਰ ਉਹਨਾਂ ਦਾ ਪੁੱਤ ਗੱਡੀ ਧੋਣ ਦੇ ਲਈ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਗੱਡੀ ਚੋਰੀ ਹੋ ਗਈ ਸੀ ਤੇ ਚੋਰੀ ਦੇ ਸਬੰਧ ਦੇ ਵਿੱਚ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਪੁੱਛਗਿੱਛ ਕਰਨ ਲਈ ਉਹਨਾਂ ਦੇ ਪੁੱਤ ਨੂੰ ਪੁਲਿਸ ਚੌਕੀ ਕੋਟਫਤੂਹੀ ਦੇ ਵਿੱਚ ਸੱਦਿਆ ਗਿਆ ਸੀ, ਪਰੰਤੂ ਪੁਲਿਸ ਵੱਲੋਂ ਇਹ ਧੱਕੇਸ਼ਾਹੀ ਕਰਦਿਆਂ ਹੋਇਆਂ ਉਹਨਾਂ ਦੇ ਪੁੱਤ ਉੱਪਰ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਕਰ ਦਿੱਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਇਸ ਬਾਬਤ ਇੱਕ ਸ਼ਿਕਾਇਤ ਹੈ SSP hoshiarpur Sandeep Malik ਨੂੰ ਵੀ ਸੌਂਪੀ ਹੈ ਤੇ ਪੁਲਿਸ ਅਧਿਕਾਰੀਆਂ ਤੋਂ ਇਸ ਸਾਰੇ ਮਾਮਲੇ ਦੀ ਨਿਰਪੱਖ ਜਾਂਚ ਦੀ ਮੰਗ ਕਰਦਿਆਂ ਹੋਇਆਂ ਉਹਨਾਂ ਦੇ ਪੁੱਤ ਨੂੰ ਜੇਲ੍ਹ ਤੋਂ ਰਿਹਾ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ ਕੋਟਫਤੂਹੀ ਚੌਂਕੀ ਦੇ ਪੁਲਿਸ ਅਧਿਕਾਰੀ ASI Sukhwinder Singh ਦਾ ਕਹਿਣਾ ਕਿ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਜਾਂਚ ਪੜਤਾਲ ਕਰਨ ਤੋਂ ਬਾਅਦ ਨੌਜਵਾਨ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਮਾਮਲਾ ਦਰਜ ਕੀਤਾ ਗਿਆ ਸੀ ਤੇ ਉਕਤ ਪਰਿਵਾਰ ਵੱਲੋਂ ਜੋ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾਏ ਜਾ ਰਹੇ ਨੇ ਉਹ ਸਰਾਸਰ ਝੂਠੇ ਅਤੇ ਬੇਬੁਨਿਆਦ ਨੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਚਰਨਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕਾਲੇਵਾਲ ਫੱਤੂ ਜੀ।
ਸਰ, ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਸਰ ਹੋਈ ਵੀ ਮੇਰੇ ਮੁੰਡੇ ਨੂੰ ਆਪਣੇ ਗੱਡੀ ਧੋਣ ਲਈ ਲੈ ਕੇ ਗਏ ਸੀ। ਉਹ ਗੱਡੀ ਵਾਲਾ ਜਿਹੜਾ ਸੀਗਾ ਦੀਪਾ ਸੀਗਾ, ਸਨ ਆਫ ਅਜੀਤ ਸਿੰਘ ਜੀ, ਉਹ ਸਾਡੇ ਮੁੰਡੇ ਨੂੰ ਗੱਡੀ ਧੋਣ ਲਈ ਲੈ ਕੇ ਗਿਆ। ਉਹ ਨਵੀਂ ਗੱਡੀ ਲੈ ਕੇ ਆਇਆ ਜੀ ਅਤੇ ਉਹ ਲੱਗਿਆ ਸੀ ਇੱਕ ਜੱਟਾਂ ਦੇ ਘਰ, ਉਹ ਜਿਹੜਾ ਕਿ ਉਹਨਾਂ ਦੇ ਕੋਲ ਜ਼ਿੰਮੇਵਾਰੀ ਸੀ, ਉਹਨਾਂ ਦੇ ਘਰ ਗੱਡੀ ਇੱਕ ਖੜ੍ਹੀ ਸੀ। ਉਹ ਪੂਰਾ ਕੈਨੇਡਾ ਗਏ ਹੋ ਸੀਗੇ ਜੀ ਅਤੇ ਨਾ ਮੇਰੇ ਮੁੰਡੇ ਨੂੰ ਗੱਡੀ ਚਲਾਉਣੀ ਆਉਂਦੀ, ਨਾ ਲੈਣ ਨਾ ਦੇਣ ਨਾ। ਉਹਨੇ ਕੀ ਕੀਤਾ, ਗੱਡੀ ਧੋ ਕੇ ਘਰ ਨੂੰ ਆ ਗਏ। ਜਦੋਂ ਘਰ ਆਏ ਤਾਂ ਉਸ ਤੋਂ ਬਾਅਦ ਉਹਨੇ ਚੌਥੇ ਦਿਨ ਉਹਨਾਂ ਦੀ ਗੱਡੀ, ਉਹੀ ਜ਼ਿਮੀਂਦਾਰਾਂ ਦੀ ਗੱਡੀ ਚੋਰੀ ਹੋ ਜਾਂਦੀ ਜੀ। ਉਹ ਜਦੋਂ ਚੋਰੀ ਹੋਈ ਤਾਂ ਉਹ ਰਿਪੋਰਟ ਦੇਣ ਗਏ। ਜਦੋਂ ਰਿਪੋਰਟ ਦਿੱਤੀ ਤਾਂ ਸਾਡੇ ਦੂਏ ਦਿਨ ਮੁੰਡੇ ਨੂੰ ਕਹਿੰਦੇ ਵੀ ਆਪਣੇ ਬਿਆਨ ਦੇਣੇ ਆ ਵੀ ਤੂੰ ਸਾਡੇ ਨਾਲ ਚੱਲ।
ਉਹ ਲੈ ਗਏ ਸਾਡੇ ਮੁੰਡੇ ਨੂੰ 11 ਵਜੇ ਜੀ। 11 ਵਜੇ ਲਗਾਏ, ਮੁੜ ਕੇ ਉਹਨੇ ਦੀਪੇ ਨੂੰ, ਸਨ ਆਫ ਅਜੀਤ ਸਿੰਘ ਨੂੰ ਛੱਡ ਦਿੱਤਾ ਤੇ ਮੇਰੇ ਮੁੰਡੇ ਨੂੰ ਉੱਥੇ ਰਾਤ ਰੱਖਿਆ।
ਕੀ ਨਾਂ ਕੀ ਤੁਹਾਡੇ ਮੁੰਡੇ ਦਾ?
ਹਾਂਜੀ।
ਨਾਂ ਕੀ ਮੁੰਡੇ ਦਾ ਤੁਹਾਡੇ?
ਮੁੰਡੇ ਦਾ ਨਾਂ ਗੁਰਮੁਖ ਸਿੰਘ ਜੀ ਉਰਫ ਭੋਲਾ। ਤੇ ਉਹਨਾਂ ਨੇ ਕੀ ਕੀਤਾ, 9 ਵਜੇ ਸਾਨੂੰ ਫੋਨ ਕੀਤਾ ਵੀ ਆ ਕੇ ਆਪਣੇ ਮੁੰਡੇ ਨੂੰ ਲੈ ਜਾਓ, ਭੋਲੇ ਨੂੰ ਲੈ ਜਾਓ। ਅਸੀਂ ਉੱਥੇ ਜੀ ਅਸੀਂ ਗਏ 9:30 ਵਜੇ ਤੇ ਜਾ ਕੇ ਉਹਨੂੰ ਲਿਆਂਦਾ। ਲਿਆ ਕੇ ਅਸੀਂ ਦੂਏ ਦਿਨ ਸਾਨੂੰ ਟਾਈਮ ਦੇ ਦਿੱਤਾ ਵੀ ਤੁਸੀਂ 9 ਵਜੇ ਨੂੰ ਪੇਸ਼ ਕਰੋ। ਜਦੋਂ ਅਸੀਂ ਮੀਂਹ ਪੈਂਦਾ ਸੀਗਾ ਜੀ, ਨਹੀਂ ਜਾ ਹੋਇਆ, ਅਸੀਂ 10:30 ਵਜੇ ਜਾ ਕੇ ਉਹਨੂੰ ਪੇਸ਼ ਕੀਤਾ। ਜਦੋਂ ਅਸੀਂ ਪੇਸ਼ ਕੀਤਾ ਤਾਂ ਉਹਨੇ ਮੁੜ ਕੇ ਸਾਡਾ ਮੁੰਡਾ ਨਹੀਂ ਛੱਡਿਆ ਜੀ, ਨਾ ਲੈਣਾ ਨਾ ਦੇਣਾ। 4 ਵਜੇ ਤੇ 5 ਵਜੇ ਵਿਚਾਲੇ ਵਿਚਾਲੇ ਉਹਨੇ ਉਹ 'ਤੇ ਕੇਸ ਪਾ ਕੇ ਗੋਲੀਆਂ ਦਾ, ਸਾਰੀ ਦਿਹਾੜੀ ਮੁੰਡਾ ਉੱਥੇ ਰਿਹਾ, ਨਾ ਅਸੀਂ ਮਗਰ ਕੋਈ ਗਿਆ, ਨਾ ਲੈਣ ਨਾ ਦੇਣ।
ਕਿਹੜੀ ਚੌਂਕੀ ਹੈ ਜੀ?
ਇਹ ਕੋਟ ਫਤੂਹੀ ਚੌਕੀ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਨੂੰ ਕੁਛ ਨਹੀਂ ਚਾਹੀਦਾ ਸਰ।
ਥਾਣੇ
ਮੇਰੇ ਮੁੰਡੇ ਤੇ ਜੋ ਇਲਜ਼ਾਮ ਲਾਇਆ ਉਹ ਗਲਤ ਆ ਤੇ ਸਾਰਾ ਪਿੰਡ ਕਹਿੰਦਾ ਆ ਤੇ ਸਾਰਾ ਏਰੀਆ ਕਹਿੰਦਾ। ਗੱਡੀ ਉਹਨਾਂ ਦੀ ਇੱਕ ਦਿਨ 'ਚ ਹੀ ਦੁਆ ਹੋਵੇ ਜੀ, ਇੱਕ ਘੰਟੇ 'ਚ ਹੀ।
ਨਹੀਂ, ਬੇਟੇ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਸੀ ਜੀ?
ਮਾਮਲਾ ਸੀਗਾ ਜੀ ਦਰਜ, ਉਹ ਸਾਡਾ ਕੇਸ ਖਤਮ ਹੋ ਗਿਆ, ਲੜਾਈ ਝਗੜੇ ਦਾ ਸੀਗਾ ਜੀ।
ਕਾਹਦਾ?
ਹਾਂ, ਉਹ ਫ੍ਰੀ ਸੀਗਾ ਜੀ।
ਤੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਬੇਟਾ ਕਰਦਾ ਜੀ?
ਨਸ਼ਾ ਕਰਦਾ ਆ ਜੀ, ਇੱਕ ਗੋਲੀ ਜਿਹੜੀ ਆ ਉਹਨੂੰ ਸਰਕਾਰੀ ਲੱਗੀ, ਉਹ ਖਾਂਦਾ ਜੀ। ਪੱਲੇਦਾਰੀ ਕਰਦਾ ਆ, ਮੈਂ ਵੀ ਕਰਦਾ ਪੱਲੇਦਾਰੀ, ਮੇਰਾ ਬੜਾ ਮੁੰਡਾ ਵੀ ਛੋਟਾ ਵੀ, ਅਸੀਂ ਤਿੰਨੇ ਪੱਲੇਦਾਰੀ ਕਰਦੇ ਜੀ। ਗਰੀਬ ਨਵਾਜ਼ ਆ ਜੀ ਤੇ ਬਾਲਮੀਕੀ ਸਾਡੇ ਦੁਆ ਆ ਅਸੀਂ, ਹਨਾ ਜੀ। ਤੇ ਜਿਹਨੂੰ ਮਰਜ਼ੀ ਆਲ ਦੁਆਲੇ 10-15 ਪਿੰਡਾਂ 'ਚ ਪੁੱਛ ਕੇ ਦੇਖ ਲਓ ਵੀ ਅਸੀਂ ਅੱਜ ਤਾਈਂ, ਚੁੱਪ ਕਰੋ, ਅੱਜ ਤਾਈਂ ਅਸੀਂ ਕਿਸੇ ਨਾਲ ਅੱਜ ਤਾਈਂ ਨਾ ਲੜ ਕੇ ਦੇਖਿਆ, ਨਾ ਕੋਈ ਗਾਲ ਕੱਢੀ, ਨਾ ਲੈਣਾ ਨਾ ਦੇਣਾ। ਪਰ ਇਹ ਜਿਹੜਾ ਸਾਡੇ ਮੇਰੇ ਨਾਲ ਧੋਖਾ ਹੋਇਆ, ਇਹਦਾ ਇਨਸਾਫ ਮਿਲਣਾ ਚਾਹੀਦਾ ਜੀ।
Inspiring innovation, GNA University. Inspiring.